ਖੰਨਾ ਵਿਖੇ ਬੈਂਕ ਦੇ ਬਾਹਰ ਖੜੀ ਮੈਨੇਜਰ ਦੀ ਗੱਡੀ ਦੇ ਵਿੱਚ ਸੱਪ ਵੜ ਗਿਆ ਤੇ ਬਚਾਅ ਦੇ ਲਈ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤੁਰੰਤ ਹੀ ਮੈਨੇਜਰ ਨੂੰ ਦੱਸਿਆ ਇਹ ਤਾਂ ਦੱਸ ਦਈਏ ਕਿ ਰੈਸਕਿਊ ਟੀਮ ਨੂੰ ਬੁਲਾ ਕੇ ਸੱਪ ਨੂੰ ਫੜਿਆ ਗਿਆ ਇਹ ਸੱਪ ਗੱਡੀ ਦੇ ਅੰਦਰ ਜਾ ਕੇ ਲੁੱਕ ਕੇ ਬੈਠ ਗਿਆ ਸੀ ਹਾਲਾਂਕਿ ਇਸ ਦਿਨ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ ਉਹ ਤਾਂ ਗਿਮਿਤ ਰਹੀ ਹੈ ਕਿ ਸਮਾ ਰਹੰਦੇ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਸੱਪ ਨੂੰ ਵੇਖ ਲਿਆ ਜਾਂਦਾ ਤੇ ਬੈਂਕ ਮੈਨੇਜਰ ਨੂੰ ਤੁਰੰਤ ਸੂਚਿਤ ਕਰ ਦਿੱਤਾ ਜਾਂਦਾ ਵੇਖੋ ਫਿਰ ਕਿਵੇਂ ਮੌਕੇ ਤੇ ਇਸ ਸੱਪ ਨੂੰ ਕਾਬੂ ਕੀਤਾ ਗਿਆ ਮੈਂ ਇੱਥੇ ICICI ਬੈਂਕ ਵਿੱਚ ਆਇਆ ਸੀਗਾ ਤੇ ਮੈਂ ਆਪਣੀ ਗੱਡੀ ਆ ਕੇ پارک ਕੀਤੀ ਤੇ ਇੱਥੇ ਜਿਹੜਾ ਹੈ ਸੜਕ ਤੋਂ ਹੀ ਗੱਡੀ ਦੇ ਵਿੱਚ ਸਨੇਕ ਚਲਾ ਗਿਆ ਇਹ ਸਾਹਮਣੇ ਚਾਹ ਲੈਣੇ ਆਨਾਨਾ ਮੈਨੂੰ ਦੱਸਿਆ ਮੈਂ ਅੰਦਰ ਆਫਿਸ ਦੇ ਅੰਦਰ ਆ ਕੇ ਦੇਖਿਆ ਤੇ ਕਾਫੀ ਵੱਡਾ ਸਨੇਕ ਅੰਦਰ ਵੜਿਆ ਹੋਇਆ ਸੀਗਾ ਤੇ ਫਿਰ ਮੈਂ ਰੈਸਕਿਊ ਟੀਮ ਨੂੰ ਬੁਲਾਇਆ ਉਹਨਾਂ ਨੇ ਆ ਕੇ ਸਨੇਕ ਨੂੰ ਕੱਢਿਆ ਹਾਂ ਹੁਣ ਥੋੜੀ ਰਾਹਤ ਮੈਨੂੰ ਚੁਸ ਹੋ ਰਹੀ ਹੈ ਲੇਕਿਨ ਅੰਦਰ ਇੱਕ ਡਾਰ ਬੈਠ ਗਿਆ ਹਲੇ ਗੱਡੀ ਦੀ ਅੰਦਰ ਬੈਠਾ ਨੇ ਡਰ ਲੱਗ ਰਿਹਾ ਹਾ ਇਹ ਨਹੀਂ ਪਤਾ ਲੱਗਿਆ ਕਿਥੋਂ ਆਇਆ ਇਹਨਾਂ ਨੇ ਦੇਖਿਆ ਸੀਗਾ ਵੀ ਥੱਲੇ ਗੱਡੀ ਦੇ ਸੱਪ ਦੇਖਿਆ ਤੇ ਮੇਰੀ ਹਿੰਮਤ ਹੀ ਨਹੀਂ ਪਈ ਗੱਡੀ ਕੀ ਖੋਲਣ ਨੂੰ ਮੈਂ ਇੱਥੇ ਫਿਰ ਬੜੀ ਮੁਸ਼ਕਲ ਆਲ ਮੈਂ ਇਹਦਾ ਦਰਵਾਜ਼ਾ ਖੋਲਿਆ ਔਰ ਬੋਨਟ ਖੋਲਿਆ ਬੋਨਰ ਦੇ ਅੰਦਰ ਬੈਠਾ ਹੋਇਆ ਸੀਗਾ ਇੰਜਨ ਇੰਜਨ ਵਾਲੀ ਸਾਈਡ ਹਾਂਜੀ ਬਚਾਅ ਹੋ ਗਿਆ ਹਾਂ ਤੇ ਬਹੁਤ ਜਾਨ ਵੀ ਖਤਰਾ ਹੋ ਸਕਦਾ ਉਹਨੂੰ ਦੇਖ ਕੇ ਮੈਂ ਡਰ ਕੇ ਐਕਸੀਡੈਂਟ ਵੀ ਹੋ ਸਕਦਾ ਸੀਗਾ ਜੀ ਜਿਹਦੇ ਵਿੱਚ ਲੋਕਾਂ ਨੇ ਦੇਖਿਆ ਕਿ ਤਿੰਨ ਤੋਂ ਲੈ ਕੇ 4 ਫੁੱਟ ਦਾ ਇੱਕ ਸੱਪ ਜਿਹੜਾ ਹੈਗਾ ਪਹਿਲਾਂ ਘਾਹ 'ਚ ਬੈਠਾ ਸੀ ਫਿਰ ਉੱਥੋਂ ਦੀ ਤੁਰ ਕੇ ਉਹ ਗੱਡੀ ਦੇ ਵਿੱਚ ਵੜ ਗਿਆ ਕਿਉਂਕਿ ਆਸ-ਪਾਸੇ ਕਾਫੀ ਬੰਦੇ ਹੋਣੇ ਆ ਤੇ ਉਹਨੂੰ ਡਰ ਮਹਿਸੂਸ ਹੋਇਆ ਉਹਨਾ ਤੇ ਉਹਨੂੰ ਇੱਕ ਸੇਫ ਆਪਸ਼ਨ ਗੱਡੀ ਮਿਲੀ ਤੇ ਉਹ ਗੱਡੀ ਦੇ ਵਿੱਚ ਛੜ ਗਿਆ ਇਹ ਇੰਡੀਅਨ ਰੈਟ ਸਨੇਕ ਹੈ ਜੀ ਇਹ ਕੋਈ ਮਤਲਬ ਇੰਨਾ ਜ਼ਿਆਦਾ ਕੋਬਰਾ ਕ੍ਰੇਟ ਜਿੰਨਾ ਡੇਂਜਰਸ ਨਹੀਂ ਹੁੰਦਾ ਹੈਗਾ ਬਟ ਫਿਰ ਵੀ ਮਤਲਬ ਅਸੀਂ ਐਡਵਾਈਸ ਕਰਦੇ ਹਾਂ ਜੇ ਕਿਸੇ ਨੂੰ ਕੋਈ ਵੀ ਸੱਪ ਬਾਈਟ ਕਰਦਾ ਤਾਂ ਉਹ ਹਸਪੀਟਲ ਜ਼ਰੂਰ ਜਾਵੇ ਕਿਉਂਕਿ ਜਦੋਂ ਸੱਪ ਡੰਗਦਾ ਹੈ ਤਾਂ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹੜੀ ਨਸਲ ਦਾ ਹੁੰਦਾ ਇੱਕ ਤਾਂ ਅਸੀਂ ਘਬਰਾਏ ਹੁੰਦੇ ਆ ਦੂਸਰਾ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਕਿ ਸੱਪ ਹੈ ਕਿਦਾਂ ਦਾ ਸੀ ਕਿਉਂਕਿ ਬਾਈਟ ਉਦੋਂ ਹੀ ਡੰਗ ਉਦੋਂ ਹੀ ਵੱਜਦਾ ਜਦੋਂ ਅਸੀਂ ਸੱਪ ਨੂੰ ਨਹੀਂ ਦੇਖ ਪਾਉਂਦੇ ਹੈਗੇ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੁੰਦੀ ਹੈ ਕਿ ਆਪਾਂ ਨਾ ਇੱਕ ਤਾਂ ਜ਼ਿਆਦਾ ਝੇੜਛਾੜ ਨਾ ਕਰੀਏ ਕਈ ਵਾਰੀ ਜ਼ਿਆਦਾ ਛੇੜਛਾੜ ਕਰਨ ਨਾਲ ਉਹਨੂੰ ਆਪਾਂ ਇੰਨਾ ਕਿ ਡਰਾ ਦਿੰਦੇ ਆ ਉਹ ਕੋਈ ਐਸੀ ਜਗ੍ਹਾ ਜਾ ਕੇ ਪੜ ਜਾਂਦਾ ਜਿੱਥੋਂ ਫਿਰ ਕੱਟਣਾ ਹੀ ਵਕਾ ਬਹੁਤ ਹੋ ਜਾਂਦਾ ਦੂਸਰੀ ਗੱਲ ਕੁਝ ਐਂਟਰੀ ਪੁਆਇੰਟਸ ਗੱਡੀ ਦੇ ਅੰਦਰ ਜਾਣ ਨੂੰ ਹੁੰ ਤੇ ਉਹ ਆਪਾਂ ਨਾਲ ਦੀ ਨਾਲ ਜਿਹੜਾ ਸਾਡਾ ਜੋ ਵੀ ਜਿੱਤੋਂ ਅਸੀਂ ਮਕੈਨਿਕਾ ਸਰਵਿਸ ਵਗੈਰਾ ਕਰਾਉਂਦੇ ਆ ਉਹ ਤੋਂ ਪੁੱਛ ਕੇ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਜੇ ਇਫ ਪੋਸੀਬਲ ਉਹਨਾਂ ਨੂੰ ਅਸੀਂ ਬਲੌਕ ਕਰਾ ਦਈਏ